ਪੰਜਾਬ ਵਿੱਚ ਲਾਮਿਸਾਲ ਤਰੱਕੀ ਤੇ ਖ਼ੁਸ਼ਹਾਲੀ ਦੇ ਨਵੇਂ ਯੁੱਗ ਦੀ ਸ਼ੁਰੂਆਤ ਕਰੇਗਾ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਅਟਾਰੀ ਦੇ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਗੋਰਾ ਰਾਮਪੁਰਾ ਅਤੇ ਦਲਜੀਤ ਸਿੰਘ ਰਾਮਪੁਰਾ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਨੂੰ ਜਨਤਾ ਹਵਾਲੇ ਕਰਨ ਲਈ ਖਡੂਰ ਸਾਹਿਬ ਵਿਖੇ ਹੋਣ ਜਾ ਰਹੀ ਰੈਲੀ ਤੇ ਵੱਡੇ ਕਾਫਲੇ ਨਾਲ ਜਾਣ ਮੌਕੇ ਕੀਤਾ। ਉਨ੍ਹਾਂ ਕਿਹਾ ਕਿ ਰੈਲੀ ਵਿੱਚ ਜਾਣ ਲਈ ਲੋਕਾਂ ਦਾ ਭਰਵਾਂ ਹੁੰਗਾਰਾ ਸੂਬਾ ਸਰਕਾਰ ਦੀਆਂ ਲੋਕ ਪੱਖੀ ਅਤੇ ਵਿਕਾਸ ਪੱਖੀ ਨੀਤੀਆਂ ਵਿੱਚ ਉਨ੍ਹਾਂ ਦੇ ਭਰੋਸੇ ਨੂੰ ਦਰਸਾਉਂਦਾ ਹੈ। ਉਨ੍ਹਾਂ ਕਿਹਾ ਕਿ ਸਰਕਾਰੀ ਜਾਇਦਾਦਾਂ ਚਹੇਤਿਆਂ ਨੂੰ ਵੇਚਣ ਦੇ ਰੁਝਾਨ ਦੇ ਉਲਟ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦਣ ਦਾ ਇਤਿਹਾਸਕ ਫੈਸਲਾ ਲਿਆ ਹੈ। ਉਨ੍ਹਾਂ ਕਿਹਾ ਕਿ ਉਹ ਦਿਨ ਦੂਰ ਨਹੀਂ ਜਦੋਂ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਸੂਬੇ ਦੇ ਬਾਕੀ ਬਚੇ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਵੀ ਖਰੀਦ ਲਵੇਗੀ। ਉਨ੍ਹਾਂ ਕਿਹਾ ਕਿ ਪਿਛਲੇ 75 ਸਾਲਾਂ ਵਿੱਚ ਪਹਿਲੀ ਵਾਰ ਸੂਬਾ ਸਰਕਾਰ ਨੇ ਪ੍ਰਾਈਵੇਟ ਪਾਵਰ ਪਲਾਂਟ ਖਰੀਦਿਆ ਹੈ। ਸੂਬਾ ਸਰਕਾਰ ਨੇ 5500 ਕਰੋੜ ਦਾ ਇਹ ਪਲਾਂਟ ਸਿਰਫ 1100 ਕਰੋੜ ਰੁਪਏ ਦੀ ਕੀਮਤ ਤੇ ਖਰੀਦਿਆ ਹੈ। ਉਨ੍ਹਾਂ ਲੰਮੇ ਸਮੇਂ ਤੋਂ ਰਾਜ ਕਰਦੀਆਂ ਆ ਰਹੀਆਂ ਪਾਰਟੀਆਂ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਵਿਰੋਧੀ ਧਿਰਾਂ, ਖਾਸ ਕਰਕੇ ਕਾਂਗਰਸ ਅਤੇ ਅਕਾਲੀਆਂ ਨੇ ਲੋਕਾਂ ਦਾ ਪੂਰਾ ਸਮਰਥਨ ਗੁਆ ਲਿਆ ਹੈ, ਜਿਸ ਕਾਰਨ ਉਹ ਗੁੰਮਨਾਮੀ ਦੇ ਰਾਹ ਪੈ ਗਏ ਹਨ। ਉਨ੍ਹਾਂ ਕਿਹਾ ਕਿ ਇਹਨਾਂ ਆਗੂਆਂ ਨੇ ਲੰਮਾ ਸਮਾਂ ਲੋਕਾਂ ਨੂੰ ਮੂਰਖ ਬਣਾਇਆ, ਪਰ ਹੁਣ ਲੋਕ ਇਹਨਾਂ ਦੇ ਗੁੰਮਰਾਹਕੁੰਨ ਪ੍ਰਚਾਰ ਵਿੱਚ ਨਹੀਂ ਆਉਣਗੇ ਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ 13 ਦੀਆਂ 13 ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਉਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਪੂਰੇ ਅਟਾਰੀ ਹਲਕੇ ਦੀ ਟੀਮ ਅੱਜ ਐਮਐਲਏ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਜੀ ਦੀ ਅਗਵਾਈ ਵਿੱਚ, ਸਾਡੇ ਨਿਸ਼ਾਨ ਜੀ ਪੀਏ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਪੂਰਾ ਕਾਫਲਾ ਜਿਹੜਾ ਵਾ ਤਰਨਤਾਰਨ ਸਾਹਿਬ ਸੇਰੋਂ ਜੋ ਕਿ ਜਿਹੜੀ ਰੈਲੀ ਹੋ ਰਹੀ ਹੈ, ਉੱਥੇ ਜਾ ਰਹੇ ਆ। ਤੇ ਜੋ ਭਗਵੰਤ ਮਾਨ ਸਾਹਿਬ ਜੀ ਨੇ ਥਰਮਲ ਪਲਾਂਟ ਦਾ ਉਦਘਾਟਨ ਕਰਨਾ ਵਾ, ਜੋ ਕਿ ਦੂਜੀਆਂ ਪਾਰਟੀਆਂ ਨੇ ਜੋ ਕਿ ਪ੍ਰਾਈਵੇਟ ਅਦਾਰਿਆਂ ਨੂੰ ਵੇਚਿਆ ਸੀ, ਉਹ ਅੱਜ ਉਹ ਸਰਕਾਰ ਨੇ ਆਪਣੇ ਕਬਜ਼ੇ 'ਚ ਲਿਆ। ਸਰਕਾਰ ਨੇ ਉਹ ਖਰੀਦ ਕੇ ਲੋਕਾਂ ਨੂੰ ਉਹ ਬਿਜਲੀ ਸਸਤੀ ਕਰਕੇ ਲੋਕਾਂ ਦੇ ਘਰਾਂ ਤੱਕ ਪਹੁੰਚਾਉਣੀ ਆ। ਤੇ ਆਉਣ ਵਾਲੇ ਦਿਨਾਂ 'ਚ ਜਿਹੜੀ ਰਾਸ਼ਨ ਦੀ ਡਿਲੀਵਰੀ ਆ, ਉਹ ਵੀ ਘਰ ਤੋਂ ਘਰ, ਡੋਰ ਟੂ ਡੋਰ ਮਿਲੂਗੀ। ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਵਾ। ਜਿਹੜੀ ਐਨਓਸੀ ਆ, ਉਹ ਇੱਕ ਬਹੁਤ ਵੱਡੀ ਲੁੱਟ ਸੀ ਗਰੀਬਾਂ ਦੀ। ਜਦੋਂ ਗਰੀਬ ਕੋਈ ਬੰਦਾ ਕੋਈ ਪਲਾਟ ਵੇਚਦਾ ਸੀ ਜਾਂ ਖਰੀਦਦਾ ਸੀ, ਉਹਨੂੰ ਸਭ ਤੋਂ ਵੱਡੀ ਸਮੱਸਿਆ ਸੀ ਐਨਓਸੀ ਕਰਾਉਣ ਦੀ। ਤੇ ਐਨਓਸੀ ਦੇ ਨਾਮ ਤੇ ਬਹੁਤ ਵੱਡੀ ਜਿਹੜੇ ਅਧਿਕਾਰੀ ਸੀ ਇੱਥੇ ਮੌਕੇ ਤੇ ਹੁੰਦੇ ਸੀ, ਉਹ ਲੁੱਟ ਕਰਦੇ ਸੀ, ਉਹ ਬੰਦ ਕਰ ਦਿੱਤੀ ਸੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਂ ਭਗਵੰਤ ਸਿੰਘ ਮਾਨ ਜੀ ਦਾ ਤੇ ਐਮਐਲਏ ਜਸਵਿੰਦਰ ਸਿੰਘ ਰਮਦਾਸ ਜੀ ਦਾ।
ਉਤਸ਼ਾਹ ਵੇਖਣ ਨੂੰ ਮਿਲ ਰਿਹਾ?
ਵੇਖੋ ਜੀ, ਤੁਸੀਂ ਦੇਖ ਹੀ ਰਹੇ, ਸਾਡੇ ਐਮਐਲਏ ਸਾਹਿਬ ਜਿਹੜੇ ਆ ਬਹੁਤ ਵਧੀਆ ਲੋਕਾਂ ਦੇ ਨਾਲ ਮਿਲਦੇ ਆ, ਬਹੁਤ ਵਧੀਆ ਕੰਮਕਾਰ ਕਰਨ ਰਹੇ ਆ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਜਿੰਨੇ ਇੱਥੇ ਮੇਰੇ ਵੀਰ ਪਹੁੰਚੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ।
ਮੇਰਾ ਨਾਮ ਗੁਰਪ੍ਰਹਲਾਦ ਸਿੰਘ ਹੈ ਜੀ, ਪਿੰਡ ਵਰਪਾਲ ਤੋਂ ਮੈਂ। ਅਸੀਂ ਪਿੰਡ ਵਰਪਾਲ ਤੋਂ 60 ਤੋਂ 70 ਬੰਦੇ ਲੈ ਕੇ ਆਏ ਆ ਜੀ, ਜੋ ਭਗਵੰਤ ਮਾਨ ਜੀ ਹੁਣਾਂ ਨੇ ਦਿਸ਼ਾ ਨਿਰਦੇਸ਼ਕ ਸਰਦਾਰ ਜਸਵਿੰਦਰ ਸਿੰਘ ਦੀ ਅਗਵਾਈ ਦੇ ਹੇਠ ਅੱਜ ਸੇਰੋਂ ਪਿੰਡ ਦੇ ਵਿੱਚ ਉਦਘਾਟਨ ਆ, ਉਸ ਸੰਬੰਧ ਦੇ ਵਿੱਚ ਅਸੀਂ ਉੱਥੇ ਆਪਣਾ ਕਾਫਲਾ ਲੈ ਕੇ ਚੱਲੇ ਆ। ਹੰਗਾਰਾ ਬਹੁਤ ਜ਼ਿਆਦਾ ਜੀ, ਬਹੁਤ ਮਤਲਬ ਲੋਕ ਉਤਸ਼ਾਹਿਤ ਆ ਇਹਨਾਂ ਦੇ ਮਤਲਬ ਕੰਮ ਵੇਖ ਕੇ। ਨਹੀਂ ਤੇ ਪਿਛਲੀਆਂ ਸਰਕਾਰਾਂ ਜਿਹੜੀਆਂ ਇੱਕ ਦੂਜੇ ਦੇ ਚਿੱਕੜ ਸੁੱਟੀ ਜਾਂਦੀਆਂ ਸੀ ਤੇ ਕੰਮ ਕੋਈ ਵੀ ਨਹੀਂ ਕਰਦੀਆਂ। ਸਾਡੇ ਵੱਲੋਂ ਘੱਟੋ ਘੱਟ 100 ਬੱਸ ਦੇ ਨੇੜੇ ਸਾਡੇ ਹਲਕੇ ਚੋਂ ਚੱਲੀ ਆ ਜੀ।
ਸਰ, ਮੈਂ ਸਰਦਾਰ ਸਰਬਜੀਤ ਸਿੰਘ ਬੱਲ, ਬਲਾਕ ਪ੍ਰਧਾਨ ਹਲਕਾ ਅਟਾਰੀ। ਸਰਦਾਰ ਜਸਵਿੰਦਰ ਸਿੰਘ ਦੀ ਰਹਿਨੁਮਾਈ ਵਿੱਚ ਬਹੁਤ ਵੱਡਾ ਕਾਫਲਾ ਜਿਹੜਾ ਵਾ ਉਹ ਗੋਇੰਦਵਾਲ ਸਾਹਿਬ ਜਾ ਰਿਹਾ ਹੈ ਜੀ, ਜਿੱਥੇ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਆ ਰਹੇ ਨੇ, ਜੋ ਥਰਮਲ ਪਲਾਂਟ ਦਾ ਉਦਘਾਟਨ ਕਰ ਰਹੇ ਨੇ, ਜਿਸ ਦੇ ਨਾਲ ਲੋਕਾਂ ਨੂੰ ਸਰਪਲਸ ਬਿਜਲੀ ਮਿਲੇਗੀ ਅਤੇ ਲੋਕ ਇਸ ਗੱਲ ਤੋਂ ਬਹੁਤ ਖੁਸ਼ ਨੇ ਜੀ। ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਜਿਨ੍ਹਾਂ ਨੇ ਇਹ ਕਦਮ ਚੁੱਕਿਆ। ਸਰ, ਪਹਿਲੀਆਂ ਆਉਣ ਵਾਲੀਆਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਤੇ ਜਿੰਨੇ ਵੀ ਇਹ ਸਰਕਾਰਾਂ ਨੂੰ ਲਾਰੇਬਾਜ਼ੀ ਲਾਈ ਸੀ ਤੇ ਕਿਰਾਏ ਤੇ ਦੇਣ ਦੇ ਬਾਰੇ ਸੋਚਦੇ ਰਹੇ ਆ। ਇਹ ਪਹਿਲੀ ਸਰਕਾਰ ਹੈ ਜਿਹਨੇ ਇਹ ਆਪ ਮੁੱਲ ਖਰੀਦ ਕੇ ਤੇ ਬਿਜਲੀ ਜਿਹੜੀ ਪੈਦਾ ਕਰਨ ਦਾ ਹੀਲਾ ਕੀਤਾ। ਵਰਕਰ ਸਰ ਬਹੁਤ ਖੁਸ਼ ਨੇ ਜੀ। ਵੇਖੋ, ਜਿਸ ਬੰਨੇ ਮਰਜ਼ੀ ਵੇਖੋ, ਹੁੰਮ ਹੁਮਾ ਕੇ ਇਕੱਠ ਵਿੱਚ ਜਾਣ ਲਈ ਸਾਰੇ ਤਿਆਰ ਬਰ ਤਿਆਰ ਨੇ ਜੀ। ਤੇ ਐਮਐਲਏ ਸਾਹਿਬ ਜਸਵਿੰਦਰ ਸਿੰਘ ਜੀ ਰਮਦਾਸ ਵੀ ਇੱਥੇ ਆ ਰਹੇ ਨੇ, ਪਹੁੰਚ ਰਹੇ ਨੇ, ਉਹ ਵੀ ਇਹਨਾਂ ਦਾ ਉਤਸ਼ਾਹ ਵਧਾਉਣਗੇ।